ਫਿਰ ਕਹੋਗੇ ਜੀ ਦੀਪੂ ਕੁੱਟਿਆ, ਦੀਪੂ ਵਹਿਬਤਾਂ ਕਰਦਾ, ਬਹੁਤ ਵਹਿਬਤਾਂ ਕਰਦਾ, ਖੁੱਲੂ ਵੀ ਮੈਨੂੰ ਅੱਕੀ ਹੋਈ। ਲਓ ਜੀ, ਆਪਾਂ ਬੋਲ ਰਹੇ ਹਾਂ ਜੀ ਮੌੜ ਮੰਡੀ, ਜ਼ਿਲ੍ਹਾ ਬਠਿੰਡਾ ਤੋਂ, ਦਸ਼ਮੇਸ਼ ਨਗਰ ਤੋਂ। ਤੇ ਜਿਹੜੇ ਆਪਾਂ ਕੱਟ ਪੀਸ ਇਹਦੇ ਵਿੱਚ ਅੱਧੇ ਸਰਦੀਆਂ ਵਾਲੇ, ਅੱਧੇ ਗਰਮੀਆਂ ਵਾਲੇ ਆ। ਗਰਮੀਆਂ ਵਾਲੇ ਵੀ ਮੰਗੇ ਸੀ, ਇਹ ਆਪਾਂ ਨੂੰ ਪਤਾ ਨਹੀਂ ਪੰਦਰਾਂ ਕੁ ਪੀਸ ਆਏ ਆ, ਉਹਨਾਂ ਦੀ ਹੁਣ ਵੀਡੀਓ 'ਚ ਪਾ ਰਹੀ ਹਾਂ ਮੈਂ। ਇਹ ਪੱਕੇ ਰੰਗਾਂ ਵਾਲੀ ਕਾਟਨ ਹੈ ਵੀਰੇ, ਇਹਦਾ ਰੰਗ ਬਿਲਕੁਲ ਨਹੀਂ ਉਤਰੂਗਾ, ਕਿਉਂਕਿ ਇਹ ਮੈਂ ਸਾਰੇ ਸਾਰਿਆਂ ਦੇ ਡਾਕਟਰੀ ਕਰਕੇ ਦੇਖੀ ਹੈ। ਉਹਨਾਂ ਨੇ ਮੈਨੂੰ ਕਿਹਾ ਸੀ ਵੀ ਰੰਗ ਨਹੀਂ ਨਿਕਲਦਾ, ਪਰ ਮੈਂ ਫਿਰ ਵੀ ਡਾਕਟਰੀ ਕੀਤੀ ਹੈ, ਇਹਨਾਂ ਦਾ ਰੰਗ ਹਲਦਾ ਤੱਕ ਨਹੀਂ ਵੀ। ਬਹੁਤ ਪੱਕੀ ਕਾਟਨ ਹੈ ਜੀ, ਇਹ ਬੀ ਐਮ ਦੀ ਪੱਕੀ ਕਾਟਨ ਹੈ ਤੇ ਇਹ ਇੱਕ ਢਾਈ ਸੌ ਦੀ ਰਹੂਗੀ ਸ਼ਰਟ।
ਬੀ ਐਮ ਨਹੀਂ, B L M.
ਵੀ ਐਲ ਐਮ ਦੀ ਪੱਕੀ ਕਾਟਨ ਹੈ ਵੀਰੇ ਤੇ ਸ਼ਰਟ ਰਹੂਗੀ ਢਾਈ ਮੀਟਰ ਦੀ ਪੂਰੀ, ਕੱਟ ਢਾਈ ਮੀਟਰ ਹੋਊਗੀ।
ਕੱਟ ਪੀਸ ਹੈ।
ਤੇ ਇਹ ਹੈਗਾ ਕੱਟ ਪੀਸ ਤੇ ਇਹ ਹੈ ਜੀ ਢਾਈ ਸੌ ਦਾ, ਠੀਕ ਹੈ ਜੀ। ਇਹ ਕਾਟਨ ਪੂਰੀ ਵਧੀਆ, ਨਾ ਇਹਦਾ ਰੰਗ ਉਤਰੇ ਨਾ ਫਿੱਟੇ। ਜੇ ਤੁਸੀਂ ਕੋਈ ਪੀਸ ਮੰਗਾਉਣਾ ਤਾਂ ਢਾਈ ਸੌ ਦਾ ਇੱਕ ਪੀਸ ਹੈ ਜੀ ਪਿਓਰ ਕਾਟਨ ਦਾ, ਜਿਹੜਾ ਮਰਜ਼ੀ ਪੀਸ ਮੰਗਵਾਓ ਜੀ। ਇਹਨਾਂ ਦੀ ਕੱਟ ਨਹੀਂ ਘੱਟ ਹੋਊਗੀ, ਇਹ ਢਾਈ ਢਾਈ ਕੱਟ ਚ ਆਏ ਆ। ਇਹ ਗੁੱਡ ਕੱਟ ਆ ਤੇ ਗੁੱਡ ਕਾਟਨ ਹੈ ਜੀ।
ਆਹ ਦੇਖੋ ਨਵਾਂ ਜਿਹਾ ਡਿਜ਼ਾਈਨ ਆ, ਕਿੰਨਾ ਤਕੜਾ ਡਿਜ਼ਾਈਨ ਨਾ ਓਏ।
ਇਹ ਵੀਰੇ ਪੱਕੀ ਕਾਟਨ ਹੈ।
ਸਾਰੇ ਨਵੇਂ ਡਿਜ਼ਾਈਨ ਤਕੜੇ ਆ ਨਾ ਯਾਰ।
ਯਾ ਇਹ ਪੱਕੀ ਕਾਟਨ ਹੈ ਜੀ। ਇੱਕ ਇੱਕੋ ਜਿਹਾ ਪੀਸ ਕੋਈ ਇੱਕ ਅੱਧਾ ਭਾਵੇਂ ਹੋਵੇ, ਨਹੀਂ ਇੱਕੋ ਜਿਹੇ ਪੀਸ ਇਹ ਨਹੀਂ ਹੈਗੇ ਜੀ, ਸਾਰੇ ਅੱਡੋ ਅੱਡ ਹੈ।
ਹਜੇ ਤੱਕ ਆਪਾਂ ਕਿੰਨਾ
ਢਾਈ ਢਾਈ ਦੀ ਗੁੱਡ ਕੱਟ ਹੈ ਜੀ ਇਹਨਾਂ ਦੀ, ਆ ਦੇਖੋ।
ਹੈ ਵੀ ਆਪਾਂ ਇੰਨੇ ਕੱਟ ਪੀਸ ਵੇਚੇ ਆ, ਇੰਨੀ ਤਕੜੀਆਂ ਡਿਜ਼ਾਈਨਿੰਗਾਂ।
ਇਹ ਸਾਰੇ ਵੀ ਐਲ ਐਮ ਆ ਵੀਰੇ, ਪੱਕੀ ਮਹਿੰਗੀ ਕਾਟਨ ਹੈ। ਜਿਹੜਾ ਛੇ ਸੱਤ ਸੌ ਦਾ ਸੂਟ ਹੈ, ਉਹਦੇ ਵਿੱਚੋਂ ਇਹ ਨਿਕਲੇ ਹੋਏ ਪੀਸ ਹੈ ਜੀ। ਸ਼ਰਟਾਂ ਦੇ ਪੂਰੇ ਪੀਸ ਹੈ, ਪੀਸ ਨਹੀਂ ਘਟਣਗੇ ਜੀ। ਆ ਦੇਖਾ, ਕੁਦਰਤ ਦੋ ਹੈ ਜੀ।
ਆਹ ਤਾਂ ਪੂਰਾ ਸੂਟ ਘੈਂਟ ਬਣਦਾ ਪੰਜ ਸੌ 'ਚ।
ਹਾਂ, ਇਹ ਦੋ ਹੈ। ਢਾਈ ਸੌ ਦੀ ਸ਼ਰਟ ਮਿਲੂ ਤੁਹਾਨੂੰ। ਆ ਆ ਗਈ ਜੀ ਮਸਟਰਡ ਦੇ ਵਿੱਚ ਐਵੇਂ ਡਿਜ਼ਾਈਨ।
ਪੱਕੀਆਂ ਬੀ ਐਲ ਐਮ ਦੀਆਂ ਜੀ।
ਹਾਂਜੀ,
ਉਹ 'ਚ ਕੋਈ ਡਿਜ਼ਾਈਨਿੰਗ ਤਕੜੀ ਨਾ ਮੈਂ ਬੀ ਐਲ ਐਮ 'ਚ ਯਾਰ।
ਯਾ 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 ਇਹ ਆ ਦੇਖੋ ਜੀ ਜੈਪੁਰੀ ਡਿਜ਼ਾਈਨ।
ਆਹ ਦੇਖੋ,
ਇਹ ਬਹੁਤ ਟੌਪਰ ਦੀ ਕਾਟਨ ਹੈ ਵੀਰੇ, ਖਰਾਬ ਨਹੀਂ ਹੁੰਦੀ।
ਮੇਬੀ ਇਹ ਜਿਹੜੇ ਆ ਡਿਜ਼ਾਈਨ ਅਗਲੀ ਗਰਮੀ ਆਉਣਗੇ ਇੱਥੇ ਆਪਣਾ।
ਨਾ ਨਾ, ਇਹ ਅਗਲੀ ਵਾਰ ਕਿੱਥੇ ਹੁਣ ਮਸਾਂ ਆਏ ਆ। ਇਹ ਤਾਂ ਮੈਂ ਮੰਗੇ ਸੀ ਉਹਨਾਂ ਤੋਂ, ਮੈਂ ਕਿਹਾ ਜੀ ਤੁਹਾਡੇ ਕੋਲੇ ਕਾਟਨ ਆ। ਦੇਖੋ ਜੀ, ਸਿਰੇ ਦੀ ਕਾਟਨ ਹੈ ਵੀਰੇ, ਜਿੰਨੀ ਮਰਜ਼ੀ ਹੰਡਾਏ, ਉਹਨਾਂ ਦੇ ਰੰਗਾਂ ਰੁੰਗਾਂ ਨੂੰ ਕੁਛ ਨਹੀਂ ਹੁੰਦਾ। ਢਾਈ ਮੀਟਰ ਦੀ ਕੱਟ ਹੋਊ ਸ਼ਰਟ ਦੀ ਤੇ ਸ਼ਰਟ ਆ ਜੀ ਢਾਈ ਸੌ ਦੀ।
ਡਿਜ਼ਾਈਨ ਹੀ ਬੜੇ ਤਕੜੇ ਇਹਨਾਂ ਦੇ ਤਾਂ ਯਾਰ।
ਵੀ ਐਲ ਐਮ ਦੀ ਕਾਟਨ ਹੈ ਵੀਰੇ, ਪੱਕੀ ਕਾਟਨ ਹੈ, ਛੇ ਸੱਤ ਸੌ ਵਾਲਾ ਸੂਟ ਹੈ।
ਪੱਕੀਆਂ ਮੋਹਰਾਂ ਬੀ ਐਲ ਐਮ ਦੀਆਂ ਜੀ।
ਹਾਂ, ਤੇ ਕੱਪੜਾ ਨਹੀਂ ਘੱਟ ਹੋਊਗਾ ਜੀ, ਪੂਰਾ ਢਾਈ ਹੋਊਗਾ। ਆਹ ਗ੍ਰੀਨ ਸੀ, ਆਹ ਫਰੋਜੀ ਹੈ ਜੀ। ਇਹ ਸਿੰਗਲ ਸਿੰਗਲ ਪੀਸ ਹੀ ਚੱਲਣਗੇ ਹੁਣ, ਡਬਲ ਤਾਂ ਸੀਗੇ ਜਿਹੜੇ ਉਹ ਟੱਪ ਗਏ ਜੀ, ਦੋ ਹੀ ਸੀ ਡਬਲ ਤਾਂ। ਸਾਰੇ ਇਕੱਲੇ ਇਕੱਲੇ ਪੀਸ ਹੈ ਜੀ।
ਮੈਂ ਤਾਂ ਇਹਦੇ ਡਿਜ਼ਾਈਨ 'ਤੇ ਹੈਰਾਨ ਆ ਯਾਰ, ਇੰਨੇ ਤਕੜੇ ਡਿਜ਼ਾਈਨ।
ਜਿਹੜਾ ਕੋਈ ਇਹ ਕਾਟਨ ਟੌਪ ਦੀ ਹੈ, ਸਿਰੇ ਦੀ ਕਾਟਨ ਹੈ ਵੀਰੇ। ਆ ਗਿਆ ਜੀ navy blue.
B L M ਪੱਕੀਆਂ ਮੋਹਰਾਂ ਲੱਗੀਆਂ ਹੋਈਆਂ।
ਹੂੰ ਆਹ ਨੇਵੀ ਆਹ ਨੇਵੀ ਬਲੂ ਇੱਕੋ ਜਿਹਾ ਕਿ ਦੋ ਦੀਪੂ ਅੱਡ ਹੈ?
ਕਾਸਟ ਸਿਮਿਲਰ ਹੀ ਆ, ਇਹ ਵੀ ਸੂਟ ਬਣ ਗਿਆ।
ਸੇਮ ਹੀ ਆ ਹਨਾ?
ਹੂੰ
ਹਾਂ, ਕੁਦਰਤ ਦੋ ਆ ਗਈ।
ਪੱਕੀਆਂ ਮੋਹਰਾਂ ਬੀ ਐਲ ਐਮ ਦੀਆਂ।
ਆ ਲਓ ਜੀ, ਇਹਨਾਂ ਦੇ ਡਿਜ਼ਾਈਨ ਵੀ ਸੋਹਣੇ ਆ। ਇਹ ਮਹਿੰਗੇ ਸੂਟਾਂ ਚੋਂ ਬਚੇ ਹੋਏ ਪੀਸ ਹੈ ਜੀ। ਢਾਈ ਸੌ ਦੀ ਕਾਟਨ ਦੀ, ਪਿਓਰ ਕਾਟਨ ਦੀ ਸ਼ਰਟ ਤੁਹਾਨੂੰ ਮਿਲਣੀ ਹੈ ਜੀ, ਕਿਤੋਂ ਨਹੀਂ ਮਿਲੂਗੀ। ਇਹ ਕਾਟਨ ਇੱਕ ਨੰਬਰ ਹੈ ਵੀਰੇ, ਨਾ ਇਹਦੇ ਰੰਗ ਨੂੰ ਕੁਝ ਹੋਵੇ। ਪੱਕੀਆਂ ਆਹ ਦੇਖੋ ਜੀ, ਪੱਕੀਆਂ ਮੋਹਰਾਂ ਲੱਗੀਆਂ।
ਕੱਲੇ ਕੱਲੇ ਪੀਸ ਤੇ ਬੀ ਐਲ ਐਮ ਦੀ ਮੋਹਰ ਲੱਗੀ ਹੋਈ ਹੈ ਪੱਕੀ।
ਇਹ ਕਾਟਨ ਜਿਹੜੀ ਦੂ ਸਾਡੇ ਕੋਲੇ ਕੱਟ ਪੀਸ ਦੋ ਸੌ ਵਾਲੇ ਹੁੰਦੇ ਨੇ ਵੀਰੇ, ਕਾਟਨ ਦਾ ਫਰਕ ਹੈ, ਇਹਦਾ ਫਰਕ ਹੈ। ਜਿਵੇਂ ਦੇਸੀ ਘਿਓ ਦਾ ਤੇ ਡਾਲਡੇ ਦਾ ਫਰਕ ਹੁੰਦਾ ਨਾ ਜੀ, ਕਾਟਨਾਂ ਦਾ ਵੀ ਐ ਫਰਕ ਹੁੰਦਾ। ਆਹ ਲਓ ਜੀ, ਸੀ ਗ੍ਰੀਨ।
ਯੈਲੋ।
ਦੋ ਹੀ ਪੀਸ ਆ ਜਿਹੜੇ ਇੱਕੋ ਜਿਹੇ ਆਏ ਆ ਜੀ, ਬਾਕੀ ਤਾਂ ਸਾਰੇ ਸਿੰਗਲ ਸਿੰਗਲ ਆਏ ਆ। ਇਹ ਹੈਗੇ ਦਸ ਪੰਦਰਾਂ ਕੁ ਪੀਸ ਵਿੱਚ ਪਵਾਏ ਸੀ ਅਸੀਂ। ਇਹਨਾਂ ਦੇ ਡਿਜ਼ਾਈਨ ਵੀ ਬਹੁਤ ਤਕੜੀ ਹੈ ਜੀ, ਬਹੁਤ ਸੋਹਣੀ ਆ ਦੇਖੋ।
ਵੈਸੇ ਤਾਂ ਕੰਪਨੀ ਦੇ ਬ੍ਰਾਂਡ ਬੰਨੀ ਤਾਂ ਬਹੁਤ ਘੱਟ ਘੱਟ ਪੀਸ ਆਉਂਦੇ, ਪਰ ਆਪਾਂ ਫਿਰ ਵੀ ਮੰਗਵਾ ਹੀ ਲਏ ਖਿੱਚ ਧੂ ਕਰਕੇ।
ਆਹ ਲਓ ਜੀ, ਇਹ ਮੰਗੇ ਸੀ ਭੈਣਾਂ ਨੇ, ਜਿੱਧਰ ਗਰਮੀ ਪੈਂਦੀ ਹੈ ਨਾ ਉਹ ਮੰਗਦੇ ਸੀ। ਆ ਜੀ ਆ ਗਿਆ ਜੀ ਮਹਿਰੂਨ ਜਿਹਾ, ਨਾਭੀ ਡਾਰਕ ਮਹਿਰੂਨ ਜਿਹਾ। ਤੇ ਆ ਆ ਗਿਆ ਜੀ ਆਹੋ ਇਹ ਡੇਕ ਹਰਾ ਜਿਹਾ ਫੌਜੀ। ਇੱਕ ਭੈਣ ਨੇ ਕਿਹਾ ਸੀ, ਕਹਿੰਦੀ ਮਿਲਟਰੀ ਕਲਰ ਕਹਿ ਦਿਆ ਕਰੋ। ਹਾਂ, ਮਿਲਟਰੀ ਕਲਰ ਜਿਹਾ ਹੀ ਲਾ ਲਓ ਜੀ ਤੁਸੀਂ। ਆਹ ਦੇਖੋ, ਇਹ ਆਫ ਵਾਈਟ ਸਲਵਾਰ ਨਾਲ ਆਪਣੇ ਕੋਲੇ ਜੇ ਕਾਟਨ ਦੀਆਂ ਸਲਵਾਰਾਂ ਲੈਣੀਆਂ ਹੋਈਆਂ ਨਾ ਜੀ, ਤਾਂ ਦੇਖੋ ਜੀ ਆਫ ਵਾਈਟ ਸਲਵਾਰ ਪਈ ਹੈ ਜਿਹਨੇ ਇਹਦੇ ਨਾਲ ਲੈਣੀ ਹੋਈ ਆ। ਕਰੀਮ ਸਲਵਾਰ ਇਹਦੇ ਨਾਲ ਚੱਲ ਰਹੀ ਹੈ। ਕੁਛ ਕੁ ਤੁਸੀਂ ਸਾਥੋਂ ਪੁੱਛ ਸਕਦੇ ਹੋ, ਸਾਡੇ ਕੋਲੇ ਹੈਗੀਆਂ ਕਾਟਨ ਪਈ ਹੈ ਜਿਹੜੀ, ਕੁਛ ਕੁ ਸਲਵਾਰਾਂ ਅਸੀਂ ਮੈਚਿੰਗ ਕਰਕੇ ਦੇ ਸਕਦੇ ਜਿਹੜੀਆਂ ਰਲੀਆਂ। ਇਹ ਸੀ ਜੀ ਕਾਟਨ ਦੇ ਕੱਟ ਪੀਸ। ਤੇ ਹੁਣ ਦਿਖਾਉਣੇ ਤੁਹਾਨੂੰ ਅਸੀਂ ਸਰਦੀਆਂ ਵਾਲੇ ਕੱਟ ਪੀਸ ਜਿਹੜੇ ਬਚੇ ਆ ਜੀ, ਦੁਬਾਰੇ ਨਹੀਂ ਆਏ, ਉਹਨਾਂ ਚੋਂ ਬਚੇ ਜਿਹੜੀ ਆਪਾਂ ਪਰਸੋਂ ਵੀਡੀਓ ਪਾਈ ਸੀ।
ਬਚੇ ਹੋਏ ਆ ਜੀ, ਕਿਉਂਕਿ ਦੁਬਾਰਾ ਤਾਂ
ਹਾਂ, ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਆਪੇ ਤੁਹਾਨੂੰ ਫੋਨ ਕਰਾਂਗੇ ਜਦੋਂ ਸਾਡੇ ਕੋਲੇ ਹੋਏ। ਇਹ ਪਿਓਰ ਪਸ਼ਮੀਨੇ ਦੀ ਢਾਈ ਮੀਟਰ ਸਲਵਾਰ ਢਾਈ ਸੌ ਦੀ ਇਹ ਵੀ। ਆ ਗਿਆ ਜੀ ਲਾਲ ਜਿਹਾ ਕਲਰ, ਪਿਓਰ ਪਸ਼ਮੀਨਾ ਜੀ।
ਰੈੱਡ
ਕੋਈ ਤੁਸੀਂ ਨੂੰ ਇਹ ਤੇ ਬੁਰਬਰ ਨਹੀਂ ਆਉਂਦਾ ਹੈਗਾ ਗਾ, ਜਿਹੜੀ ਚੀਜ਼ ਅਸੀਂ ਕਹਿ ਕੇ ਦਿੱਤੀ ਹੈ ਵੀ ਇਹ ਤੇ ਬੁਰ ਦੀ ਕੋਈ ਕੰਪਲੇਂਟ ਨਹੀਂ।
ਆ ਬਲੱਡ ਰੈੱਡ ਆ ਗਿਆ ਜੀ,
ਇਹ ਡਾਰਕ ਨਾਭੀ ਜੀ।
ਬਲੱਡ ਰੈੱਡ ਵੀ ਕਹਿੰਦੇ ਨੇ ਇਹਨੂੰ।
ਹਾਂ, ਆ ਗਿਆ ਜੀ ਮਰਜੈਂਟਾ, ਆ ਆ ਗਿਆ ਜੀ ਲਵੈਂਡਰ ਸ਼ੇਡ। ਤੇ ਵਾਈਟ ਇੱਕ ਰਹਿ ਗਿਆ ਜੀ, ਸਾਰੇ ਵਿਕ ਗਏ, ਇਹਦੇ ਵਿੱਚ ਕਾਫੀ ਆਏ ਸੀ। ਤੇ ਆ ਗਿਆ ਜੀ ਆਪਾਂ ਜਿਵੇਂ ਕਹਿੰਦੇ ਨੇ ਕੌਫੀ ਜਿਹਾ ਕਲਰ। ਤੇ ਇਹ ਢਾਈ ਸੌ ਵਾਲੀਆਂ ਸੀ,
ਜਿਵੇਂ ਮਸਟਰਡ ਇਹਦੇ ਨਾਲ ਚੱਲ ਸਕਦੇ ਆ, ਪਰ ਉਹ
ਮੈਨੂੰ ਤਾਂ ਲੱਗਦਾ ਇਹਨੇ ਵੀ ਚੱਲੀ ਜਾਂਦੀ ਹੈ ਕਿ ਨਹੀਂ, ਵਿੱਚ ਖਾਕੀ ਰੰਗ ਨਾ।
ਹਾਂ ਚੱਲਦੀ ਆ। ਹੂੰ
ਆ ਗਿਆ ਜੀ ਡਾਰਕ ਪਰਪਲ, ਇਹ ਦੋ ਸੌ ਪੱਚੀ ਵਾਲੀ ਸ਼ਰਟ ਹੈ ਜੀ।
ਪੱਕਾ ਬੀ ਐਲ ਐਮ।
ਜੇ ਪੱਕੇ ਕੱਪੜੇ, ਕੋਈ ਇਹਨਾਂ ਤੇ ਬੁਰ ਦੀ ਕੰਪਲੇਂਟ ਨਹੀਂ ਵੀਰੇ, ਬੁਰ ਨਹੀਂ ਆਉਂਦਾ। ਨੇਵੀ ਬਲੂ ਤੇ ਆਹ ਸਲਵਾਰ ਹੈ ਜੀ ਢਾਈ ਸੌ ਵਾਲੀ, ਸੀ ਗ੍ਰੀਨ, ਇਹਦੇ ਨਾਲ ਮੈਚਿੰਗ ਹੁੰਦੀ ਆ ਆਹ ਵਾਲੀ ਕੁੜਤੀ ਜੀ। ਕੁੜਤੀ ਤਿੰਨ ਸੌ ਦੀ ਹੈ, ਢਾਈ ਸੌ ਦੀ ਹੈ। ਸਾਡਾ ਕੱਪੜਾ ਜਿਹਦੇ ਕੋਲੇ ਪਹੁੰਚ ਗਿਆ ਸਾਰੇ ਮੰਨਦੇ ਆ ਜੀ।
ਅੱਜ ਵੀ ਉਲਝ ਗਏ ਸੀਗੇ ਇਹਨਾਂ ਕੱਪੜਿਆਂ 'ਚ।
ਹਾਂ, ਕਹਿੰਦੇ ਵੀ ਸੱਤ ਅੱਠ ਸੌ ਵਾਲਾ ਸੂਟ ਹੈ ਜਿਹੜਾ ਤੁਸੀਂ ਸਾਨੂੰ ਸਿਰਫ ਸਾਢੇ ਪੰਜ ਸੌ 'ਚ ਦੇ ਰਹੇ ਹੋ, ਸਾਡੇ ਵਾਲੇ ਰੇਟ ਤੁਹਾਨੂੰ ਕੋਈ ਨਹੀਂ ਦੇਊਗਾ ਜੀ। ਆਹ ਲਓ ਜੀ, ਇਹਦੇ ਨਾਲ ਇਹਦੀ ਮੈਚ ਹੈ ਜੀ, ਮੈਚਿੰਗ ਹੈ ਜੀ ਕੌਫੀ। ਇਹ ਸ਼ਰਟ ਤਿੰਨ ਸੌ ਦੀ ਹੈ ਜੀ, ਸਲਵਾਰ ਢਾਈ ਸੌ ਦੀ, ਸਾਢੇ ਪੰਜ ਸੌ 'ਚ ਸੂਟ ਪੈ ਰਿਹਾ ਜੀ।
ਤੇ ਆ ਗਿਆ ਜੀ, ਤੇ ਇਹਦੇ ਨਾਲ ਇਹਦੀ ਮੈਚਿੰਗ ਹੈ ਜੀ। ਆ ਦੇਖੋ ਕਿੱਡੀ ਘੈਂਟ ਮੈਚਿੰਗ ਹੈ ਜੀ। ਇਹ ਪੈ ਰਿਹਾ ਸਿਰਫ ਦੋ ਸੌ ਪੱਚੀ ਦੀ ਸ਼ਰਟ ਹੈ ਤੇ ਢਾਈ ਸੌ, ਯਾਨੀ ਕਿ ਚਾਰ ਸੌ ਪਚੱਤਰ ਰੁਪਏ ਦਾ ਪੈ ਰਿਹਾ। ਬੁਰ ਨਹੀਂ ਆਉਂਦਾ, ਸਾਡੀ ਜ਼ਿੰਮੇਵਾਰੀ ਹੈ ਜੇ ਤੇ ਬੁਰ ਆ ਜੇ ਤਾਂ। ਇਹ ਆ ਗਿਆ ਜੀ ਡਾਰਕ ਮਹਿਰੂਨ, ਤੇ ਡਾਰਕ ਮਹਿਰੂਨ ਨਾਲ ਸ਼ਰਟ, ਢਾਈ ਸੌ ਦੀ ਬਾਟਮ ਲੱਗੀ ਹੋਈ ਹੈ ਤੇ ਤਿੰਨ ਸੌ ਵਾਲੀ ਸ਼ਰਟ ਹੈ। ਜਿਹੜਾ ਸ਼ਰਟ ਵਾਲਾ ਕੱਪੜਾ ਵੀਰੇ, ਇਹ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਹਜ਼ਾਰ ਗਿਆਰਾਂ ਸੌ ਵਾਲਾ ਸੂਟ ਹੈ। ਇਹ ਅਸੀਂ ਪੀਸਾਂ ਕਰਕੇ ਤੁਹਾਨੂੰ ਸਸਤਾ ਦੇ ਰਹੇ ਹਾਂ ਤੇ ਸਾਡੇ ਵਰਗਾ ਪਸ਼ਮੀਨਾ ਕਿਤੋਂ ਮਿਲ ਗਿਆ, ਸਾਡੀ ਜ਼ਿੰਮੇਵਾਰੀ ਹੋਊ। ਇਹਦੇ ਨਾਲ ਮੈਚਿੰਗ ਜੀ ਇਹ ਪੱਤਿਆਂ ਦੀ ਹੈ। ਕਈਆਂ ਦੀ ਤਾਂ ਇੰਨੀ ਸੋਹਣੀ ਮੈਚਿੰਗ ਹੁੰਦੀ ਹੈ, ਕੰਬੀਨੇਸ਼ਨ ਇੰਨਾ ਵਧੀਆ ਬਣਦਾ, ਦੇਖਦੇ ਰਹਿ ਜਾਂਦੇ ਆ। ਦੇਖੋ ਜੀ, ਇਹ ਪੱਤਿਆਂ ਦੇ ਵਿੱਚ ਰੰਗ ਸਲਵਾਰ ਵਾਲਾ ਜੀ। ਇਹ ਸਵਾ ਦੋ ਸੌ ਵਾਲੀ ਕੁੜਤੀ ਹੈ ਜੀ, ਢਾਈ ਸੌ ਵਾਲੀ, ਇਹ ਚਾਰ ਸੌ ਪਚੱਤਰ ਦਾ ਬਣੂਗਾ। ਆਹ ਵੀ ਚਾਰ ਸੌ ਪਚੱਤਰ ਦਾ ਬਣੂਗਾ ਜੀ। ਬੁਰ ਨਹੀਂ ਆਊਗਾ ਜੀ, ਤੁਹਾਨੂੰ ਵਾਰ-ਵਾਰ ਕਹਿ ਤਾ, ਬੁਰ ਬਾਰੇ ਨਾ ਸੋਚੋ, ਬੁਰ ਨਹੀਂ ਆਉਂਦਾ ਇਹਨਾਂ ਤੇ। ਅਸੀਂ ਦੱਸ ਦਿੰਦੇ ਜੇ ਸਾਨੂੰ ਉਹ ਹੁੰਦਾ ਜੀ। ਆ ਗਿਆ ਜੀ ਬਲੂ, ਨੇਵੀ ਬਲੂ। ਆਹ ਲਓ ਜੀ, ਆਹ ਸ਼ਿਮਰ ਦੀ ਕੁੜਤੀ ਆ ਗਈ ਕੁਦਰਤੋਂ ਨਾਲ, ਇਹ ਤਿੰਨ ਸੌ ਦੀ ਹੈ ਜੀ, ਇਹ ਢਾਈ ਸੌ ਦੀ, ਸਾਢੇ ਪੰਜ ਸੌ ਦਾ ਪਊਗਾ ਜੀ। ਤੇ ਆਹ ਆਪਣੇ ਕੋਲ ਇੱਕ ਫਰੋਜੀ ਪੀਸ ਰਹਿ ਗਿਆ ਜੀ, ਸਰਦਈ ਆ। ਆਹ ਲਓ ਜੀ, ਇਹ ਤਿੰਨ ਸੌ ਵਾਲਾ ਪੀਸ ਹੈ। ਤੇ ਇੱਕ ਆਪਣੇ ਕੋਲ ਆ ਦੋ ਕੁ ਪੀਸ ਹੈ ਜੀ, ਇਹਦੀ ਅੱਡ ਵੀਡੀਓ ਬਣਾਉਣੀ ਸਾਨੂੰ ਔਖੀ ਲੱਗੀ। ਇਹ ਆਪਣੇ ਕੋਲੇ ਢਾਈ ਸੌ ਵਾਲੇ ਸੂਟ ਦੋ ਤਾਂ ਸੂਟ ਪਏ ਆ ਜੀ। ਆਹ ਦੇਖੋ ਬਰੀਕ ਡੱਬੀ 'ਚ ਢਾਈ ਸੌ ਵਾਲਾ, ਮੋਟਾ ਸਰਦੀਆਂ ਵਾਲਾ ਬੁਰਾ ਸੜੇ ਜੇ ਤੇ ਵੀ ਨਹੀਂ ਆਉਂਦਾ ਢਾਈ ਸੌ ਵਾਲੇ ਤੇ। ਇੱਕ ਆਹ ਰਹਿ ਗਿਆ ਜੀ ਨੀਲਾ ਰਾਇਲ ਬਲੂ, ਤੇ ਇੱਕ ਆਹ ਲੋਅਰ ਦਾ ਕੱਪੜਾ ਪਿਆ ਜੀ ਆਪਣੇ ਕੋਲ, ਆਹ ਵਾਲਾ, ਇਹ ਇੱਕ ਸੌ ਪੱਚੀ ਦਾ ਪਊਗਾ। ਸੋ ਵੀਡੀਓ ਦੇ ਵਿੱਚ ਕੁਝ ਵੀ ਲੈਣਾ ਹੋਵੇ ਪਲੀਜ਼ ਸਕਰੀਨਸ਼ਾਟ ਲੈ ਕੇ ਭੇਜ ਦਿਆ ਕਰੋ। ਨੰਬਰ ਲਾਉਣੇ ਥੋੜ੍ਹੇ ਤਾਂ ਲੱਗ ਜਾਂਦੇ ਜੀ, ਬਾਹਲਿਆਂ ਚ ਲਾਉਣੇ ਔਖੇ ਹੋ ਜਾਂਦੇ ਆ। ਸੋ ਵੀਡੀਓ ਬਣਾਉਣ 'ਚ ਸਾਥੋਂ ਕੋਈ ਵੀ ਕਮੀ ਰਹਿੰਦੀ ਹੋਵੇ ਤਾਂ ਅਸੀਂ ਮਾਂ ਪੁੱਤ ਸੌਰੀ ਚਾਹੁੰਦੇ ਆ। ਸਾਡੀ ਕੋਸ਼ਿਸ਼ ਹੁੰਦੀ ਆ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਦੇਣ ਦੀ, ਫਿਰ ਵੀ ਕੋਈ ਉਨੀ ਇੱਕੀ ਗੱਲ ਹੋ ਜਾਂਦੀ ਤਾਂ ਅਸੀਂ ਸੌਰੀ ਚਾਹੁੰਦੇ ਹਾਂ, ਕਿਉਂਕਿ ਵੀਰੇ ਸਾਡੀ ਤਾਂ ਇੱਕੋ ਹੀ ਕੋਸ਼ਿਸ਼ ਹੁੰਦੀ ਆ ਵੀ ਸਾਡਾ ਮਾਲ ਵਧੀਆ ਜਾਵੇ, ਅਗਲੇ ਸਲਾਉਣ, ਸਾਨੂੰ ਕੋਈ ਗਾਲਾਂ ਨਾ ਕੱਢੇ ਵੀ ਹਾਂ ਠੱਗ ਆ ਜਾਂ ਧੋਖਾ ਕਰਦੇ। ਅਸੀਂ ਮਹਾਰਾਜ ਨੂੰ ਜਾਣ ਕੇ ਇੱਦੋਂ ਵੱਡੀ ਨਹੀਂ ਕੋਈ ਸਫਾਈ ਦੇ ਸਕਦੇ। ਅਸੀਂ ਆਪਦਾ ਕੰਮ ਬਹੁਤ ਸਾਫ਼ ਸੁਥਰਾ ਕਰਦੇ ਹਾਂ। ਸਾਡੀ ਕਮਾਈ ਸਾਡਾ ਰੱਬ ਜਾਣਦਾ ਵੀ ਅਸੀਂ ਕਿੰਨੀ ਕੁ ਕਮਾਉਂਦੇ ਹਾਂ, ਤੇ ਲੋਕਾਂ ਨੂੰ ਅਸੀਂ ਸਫਾਈ ਨਹੀਂ ਦਿੰਦੇ ਵੀ ਅਸੀਂ ਮਹਿੰਗੇ ਹਾਂ ਕਿ ਸਸਤੇ ਹਾਂ। ਸਾਡੇ ਸਿਰਫ ਪਰਮਾਤਮਾ ਜਾਣਦਾ ਵੀ ਅਸੀਂ ਆਪਦੀ ਜੋ ਸਾਨੂੰ ਲੋੜ ਹੈ ਉਨੀ ਤਾਂ ਅਸੀਂ ਕਮਾਈ ਜੀ ਕੱਢਣੀ ਕੱਢਣੀ ਹੈ। ਸਾਡੇ ਵੀ ਬੱਖੀਆਂ ਦੁਖਣ ਲੱਗ ਜਾਂਦੀਆਂ, ਕੱਪੜੇ ਚਾਦੇ ਧਾਰ ਚੱਕ, ਬਹੁਤ ਵਰਕ ਹੈ ਜੀ, ਸੌਖਾ ਨਹੀਂ ਹੈਗਾ ਪੈਸਾ ਕਮਾਉਣਾ। ਜਿਹੜੀਆਂ ਭੈਣਾਂ ਵੀਰ ਜਾਂ ਪੈਸੇ ਕਮਾਉਂਦੇ ਆ, ਮਿਹਨਤ ਕਰਦੇ, ਉਹਨਾਂ ਨੂੰ ਪਤਾ ਹੀ ਹੈ ਵੀ ਕਿੰਨਾ ਟਫ ਕੰਮ ਹੁੰਦਾ ਇਹ। ਸੋ ਆਪ ਸਭ ਨੂੰ ਮੇਰੇ ਬੰਨੀਓ ਤੇ ਦੀਪੂ ਬੰਨੀਓ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।